ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਨੁੱਖੀ ਸੁਭਾਅ ਵਿੱਚ ਲਗਾਤਾਰ ਤਬਦੀਲੀ ਹੋ ਰਹੀ ਹੈ ਉਸ ਦੇ ਬਾਰੇ 'ਚ। ਮਨੁੱਖ ਦੇ ਅੰਦਰ ਜਿਹੜੀਆਂ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਸੀ, ਉਹ ਲਗਾਤਾਰ ਉਹਨਾਂ ਦਾ ਅਸਰ ਘਟਣਾ ਸ਼ੁਰੂ ਹੋਇਆ ਹੈ। ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹੋ ਜਿਹੀਆਂ ਗੱਲਾਂ ਵਾਪਰ ਰਹੀਆਂ ਨੇ ਕਿ ਸਾਨੂੰ ਲੱਗਦਾ ਵੀ ਸਾਡੀ ਨੈਤਿਕਤਾ ਯਾਰ ਕਿੱਧਰ ਗਈ। ਸਾਨੂੰ ਕਈ ਵਾਰ ਇਸ ਗੱਲ ਦੇ ਲਈ ਵੀ ਸ਼ਰਮਿੰਦਾ ਹੋਣਾ ਪੈਂਦਾ ਹੈ ਵੀ ਯਾਰ ਸਾਡੇ ਸਮਾਜ ਦੀਆਂ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਸੀ, ਇਹ ਏਡੀ ਵੱਡੀ ਨਿਵਾਣ ਵੱਲ ਨੂੰ ਆ ਗਈਆਂ, ਏਡੀ ਵੱਡੀ ਘਾਟ ਉਹਨਾਂ ਦੇ ਵਿੱਚ ਰੜਕਣੀ ਸ਼ੁਰੂ ਹੋ ਗਈ ਕਿ ਸਾਨੂੰ ਲੱਗਦਾ ਯਾਰ ਕੀ ਅਸੀਂ ਇਸ ਸਮਾਜ ਦਾ ਹਿੱਸਾ ਆਂਗੇ, ਕੀ ਅਸੀਂ ਇਸ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਅਸੀਂ ਪੁਰਾਣੇ ਬਜ਼ੁਰਗਾਂ ਦੇ ਵਿੱਚ ਇਸ ਕਿਸਮ ਦਾ ਮਾਹੌਲ ਦੇਖਦੇ ਸੀ ਕਿ ਉਹਨਾਂ ਨੇ ਹਰ ਇੱਕ ਗੱਲ ਨੂੰ ਬੜੇ ਸਬਰ ਦੇ ਨਾਲ ਸੁਣਨਾ, ਪਹਿਲਾਂ ਸੁਣਨਾ, ਫਿਰ ਉਹਦੇ ਉੱਤੇ ਅਸਰ ਕਰਨਾ ਤੇ ਫਿਰ ਉਹਦੇ ਵਿੱਚ ਹੋਇਆ ਜਿਹੜਾ ਨੁਕਸਾਨ ਸੀ ਉਹਦੀ ਨੈਤਿਕ ਜ਼ਿੰਮੇਵਾਰੀ ਲੈਣੀ। ਜੇ ਕਿਸੇ ਤੋਂ ਕੋਈ ਗਲਤੀ ਹੋ ਵੀ ਜਾਂਦੀ ਤਾਂ ਉਹ ਲਾਜ਼ਮੀ ਆਪਣੀ ਗਲਤੀ ਨੂੰ ਮੰਨਦਾ ਵੀ ਤੇ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਉਸ ਗਲਤੀ ਨਾਲ ਹੋਏ ਨੁਕਸਾਨ ਦੀ ਭਰਪੂਰਤੀ ਕਰਨ ਦੇ ਲਈ ਵੀ ਕੋਸ਼ਿਸ਼ ਕਰਦਾ, ਹਮੇਸ਼ਾ ਯਤਨਸ਼ੀਲ ਹੁੰਦਾ। ਪਰ ਅੱਜ ਸਾਡੇ ਸਮਾਜ ਦੇ ਵਿੱਚ ਇਸ ਕਿਸਮ ਦਾ ਮਾਹੌਲ ਕਿਧਰੇ ਦਿਖਾਈ ਨਹੀਂ ਦੇ ਰਿਹਾ, ਕਿਧਰੇ ਦਿਖ ਨਹੀਂ ਰਿਹਾ ਕਿ ਸਾਡਾ ਜਿਹੜਾ ਨੈਤਿਕ ਜੀਵਨ ਆ ਉਹ ਕਿੰਨਾ ਕੁ ਉੱਚਾ, ਸਾਡੀ ਨੈਤਿਕਤਾ ਕਿੱਥੇ ਖੜ੍ਹੀ ਆ। ਅਸੀਂ ਪਿਛਲੇ ਸਮੇਂ ਦੀ ਜੇ ਗੱਲ ਕਰਦੇ ਹੋਈਏ, ਇਹ ਇਕੱਲਾ ਸਾਡੇ ਜੀਵਨ ਦੇ ਵਿੱਚ ਹੀ ਨਹੀਂ, ਸਾਡੀ ਰਾਜਨੀਤੀ ਦੇ ਵਿੱਚ ਵੀ ਨੈਤਿਕਤਾ ਦੀ ਘਾਟ ਆਈ ਆ। ਮੈਂ ਪਿੱਛੇ ਜੇ ਇੱਕ ਆਰਟੀਕਲ ਪੜ੍ਹ ਰਿਹਾ ਸੀ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਸੰਨ 1956 ਦੇ ਵਿੱਚ, ਸ਼ਾਇਦ ਅਗਸਤ 1956 ਦੀ ਗੱਲ ਆ, ਕਿ ਜਿਹੜਾ ਹੁਣ ਅੱਜ ਕੱਲ੍ਹ ਜਿਹਨੂੰ ਅਸੀਂ ਤੇਲੰਗਾਨਾ ਕਹਿ ਦਿੰਦੇ ਹਾਂ, ਪਹਿਲਾਂ ਆਂਧਰਾ ਹੁੰਦਾ ਸੀ, ਜਦੋਂ ਇਹ ਇਕੱਠਾ ਪ੍ਰਦੇਸ਼ ਸੀ, ਤਾਂ ਉੱਥੇ ਅਗਸਤ 1956 ਦੇ ਵਿੱਚ ਇੱਕ ਰੇਲ ਹਾਦਸਾ ਵਾਪਰਦਾ। ਉਸ ਰੇਲ ਹਾਦਸੇ ਦੇ ਵਿੱਚ 112 ਲੋਕ ਮਾਰੇ ਜਾਂਦੇ ਆ ਤੇ ਉਸ ਵੇਲੇ ਦੇ ਜਿਹੜੇ ਰੇਲ ਮੰਤਰੀ ਸੀ, ਉਹਨਾਂ ਨੇ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਆਪਣੇ ਅਹੁਦੇ ਦੇ ਉੱਤੋਂ ਅਸਤੀਫਾ ਭੇਜਿਆ। ਉਹ ਰੇਲ ਮੰਤਰੀ ਦਾ ਨਾਂ ਸੀ ਲਾਲ ਬਹਾਦਰ ਸ਼ਾਸਤਰੀ।
ਪਰ ਉਸ ਸਮੇਂ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਸੀ, ਉਹਨਾਂ ਨੇ ਉਹਨਾਂ ਦਾ ਅਸਤੀਫਾ ਕਿਸੇ ਵੀ ਤਰੀਕੇ ਤੇ ਮਨਜ਼ੂਰ ਨਾ ਕੀਤਾ, ਜਾਣੀ ਉਹ ਅਸਤੀਫਾ ਉਹਨਾਂ ਨੇ ਵਾਪਸ ਕਰਤਾ ਉਹਨਾਂ ਨੂੰ। ਪਰ ਉਸੇ ਸਾਲ ਦੇ ਵਿੱਚ ਹੀ 1956 ਦੇ ਵਿੱਚ ਹੀ, ਨਵੰਬਰ 1956 ਦੇ ਵਿੱਚ ਹੀ ਤਾਮਿਲਨਾਡੂ ਦੇ ਵਿੱਚ ਇੱਕ ਹੋਰ ਰੇਲ ਹਾਦਸਾ ਵਾਪਰਦਾ ਤੇ ਉਸ ਰੇਲ ਹਾਦਸੇ ਦੇ ਵਿੱਚ 142 ਲੋਕ ਜਿਹੜੇ ਆ ਉਹ ਮਾਰੇ ਗਏ। ਇਸ ਹਾਦਸੇ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਹੋਰਾਂ ਨੇ ਇੱਕ ਵਾਰ ਫੇਰ ਆਪਦਾ ਅਸਤੀਫਾ ਭੇਜਿਆ ਤੇ ਨਾਲ ਹੀ ਲਿਖ ਕੇ ਭੇਜਿਆ ਬਈ ਇਹ ਮੇਰਾ ਅਸਤੀਫਾ ਜਲਦ ਤੋਂ ਜਲਦ ਪ੍ਰਵਾਨ ਕਰ ਲਿਆ ਜਾਵੇ, ਕਿਉਂਕਿ ਇਹ ਜਿੰਨੀਆਂ ਮਨੁੱਖੀ ਕੀਮਤੀ ਜਾਨਾਂ ਗਈਆਂ ਨੇ, ਇਹਨਾਂ ਦੀ ਨੈਤਿਕ ਤੌਰ ਤੇ, ਇਹਨਾਂ ਰੇਲ ਹਾਦਸਿਆਂ ਦੀ ਨੈਤਿਕ ਤੌਰ ਤੇ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪੈਣੀ ਆ। ਤੇ ਜਦੋਂ ਮੈਂ ਰੇਲ ਮੰਤਰੀ ਆ ਤਾਂ ਮੈਨੂੰ ਇਹ ਰੇਲ ਮੰਤਰੀ ਹੋਣ ਦੇ ਨਾਤੇ ਇਹਨਾਂ ਜਿਹੜੀਆਂ ਦੋਨੇ ਹਾਦਸਿਆਂ ਦੀ ਜ਼ਿੰਮੇਵਾਰੀ ਸਮਝਦਿਆਂ ਮੈਂ ਆਪਣੇ ਪਦ ਦੇ ਉੱਤੋਂ ਅਸਤੀਫਾ ਦਿੰਦਾ। ਇਹ ਸੀ ਉਹਨਾਂ ਦੀ ਆਪਣੇ ਵਿਭਾਗ ਦੇ ਪ੍ਰਤੀ ਵਚਨਬੱਧਤਾ, ਆਪਣੇ ਲੋਕਾਂ ਦੇ ਪ੍ਰਤੀ ਵਚਨਬੱਧਤਾ ਤੇ ਆਪਣੇ ਅਹੁਦੇ ਦੇ ਪ੍ਰਤੀ ਵਚਨਬੱਧਤਾ। ਉਸ ਤੋਂ ਬਾਅਦ ਵੀ ਕਈ ਮੰਤਰੀ ਅਜਿਹੇ ਹੋਏ ਆ ਜਿਨ੍ਹਾਂ ਨੇ ਨੈਤਿਕਤਾ ਦੇ ਆਧਾਰ ਤੇ ਉੱਤੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਅਸਤੀਫੇ ਦਿੱਤੇ ਨੇ। ਪਰ ਸਮਾਂ ਬਦਲਿਆ, ਸਮੇਂ ਦੇ ਬਦਲਣ ਨਾਲ ਬੜਾ ਕੁਝ ਬਦਲ ਜਾਂਦਾ, ਸਾਡੀ ਸੋਚ ਵੀ ਬਦਲ ਜਾਂਦੀ ਆ, ਸਾਡੀ ਸਮਝ ਵੀ ਬਦਲ ਜਾਂਦੀ ਆ। ਸਮੇਂ ਦੇ ਬਦਲਣ ਦੇ ਨਾਲ ਇੱਕ ਹਾਦਸਾ ਲਖੀਮਪੁਰ ਖੀਰੀ ਦੇ ਵਿੱਚ ਵਾਪਰਦਾ ਹੈ, ਜਿਹਦੇ ਵਿੱਚ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ, ਉਹਦੇ ਪੁੱਤਰ ਵੱਲੋਂ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਤੇ ਕਾਰਾਂ ਚੜ੍ਹਾ ਦਿੱਤੀਆਂ ਜਾਂਦੀਆਂ ਨੇ। ਪਰ ਜਦੋਂ ਨੈਤਿਕ ਜ਼ਿੰਮੇਵਾਰੀ ਲੈਣ ਦੀ ਗੱਲ ਆਉਂਦੀ ਆ ਤਾਂ ਉੱਥੇ ਉਹ ਨੈਤਿਕਤਾ ਦਿਖਾਈ ਨਹੀਂ ਦਿੰਦੀ, ਉਹ ਨੈਤਿਕਤਾ ਉੱਥੋਂ ਅਲੋਪ ਹੋ ਜਾਂਦੀ ਆ। ਸਾਡੇ ਕਹਿਣ ਦਾ ਮਤਲਬ ਇਹ ਨਹੀਂ ਹੈ ਵੀ ਇਹ ਨੈਤਿਕਤਾ ਦੀ ਜਿਹੜੀ ਗਿਰਾਵਟ ਆ ਇਹ ਇਕੱਲੀ ਰਾਜਨੀਤੀ ਦੇ ਵਿੱਚ ਹੀ ਆ, ਜਾਂ ਇਹਨੂੰ ਅਸੀਂ ਇਹ ਸਮਝਦੇ ਹੋਈਏ ਬਈ ਰਾਜਨੀਤੀ ਦੇ ਵਿੱਚ ਹੀ ਨੈਤਿਕ ਗਿਰਾਵਟ ਆਈ ਆ। ਹਾਂ, ਇਹ ਗੱਲ ਲਾਜ਼ਮੀ ਤੌਰ ਤੇ ਆ ਬਈ ਤੁਹਾਡੇ ਦੇਸ਼ ਦੀ ਰਾਜਨੀਤੀ, ਤੁਹਾਡੇ ਸਮਾਜ ਦੀ ਰਾਜਨੀਤੀ ਦੀ ਰਿਫਲੈਕਸ਼ਨ ਜਿਹੜੀ ਆ, ਜਿਹੜੀ ਉਹਦੀ ਸ਼ੈਡੋ ਆ, ਜਿਹੜਾ ਉਹਦਾ ਪਰਛਾਵਾਂ ਹੈ, ਉਹ ਲਾਜ਼ਮੀ ਤੌਰ ਤੇ ਆਮ ਲੋਕਾਂ ਦੇ ਜੀਵਨ ਦੇ ਉੱਤੇ ਵੀ ਪੈਂਦਾ ਹੈ। ਆਮ ਲੋਕਾਂ ਦੇ ਜੀਵਨ ਦੇ ਵਿੱਚ ਵੀ ਉਹਦਾ ਅਸਰ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ, ਉਹ ਸਾਡੇ ਹੀਰੋ ਹੁੰਦੇ ਆ। ਕਿਸੇ ਵੀ ਸਮਾਜ ਦੇ ਚੁਣੇ ਹੋਏ ਨੁਮਾਇੰਦੇ ਸਮਾਜ ਦੇ ਹੀਰੋ ਹੁੰਦੇ ਆ। ਜਦੋਂ ਉਹ ਨੈਤਿਕ ਪਤਨ ਵੱਲ ਨੂੰ ਵਧਦੇ ਆ ਤਾਂ ਲਾਜ਼ਮੀ ਤੌਰ ਤੇ ਸਮਾਜ ਦਾ ਵੀ ਨੈਤਿਕ ਪਤਨ ਵੱਲ ਨੂੰ ਵਧਣਾ ਲਾਜ਼ਮੀ ਹੋ ਜਾਂਦਾ। ਬੇਸ਼ੱਕ ਦੀ ਉਹਦਾ ਅਸਰ ਦੇਰ ਬਾਅਦ ਆਵੇ, ਬੇਸ਼ੱਕ ਉਹਦਾ ਅਸਰ ਜਲਦ ਆਵੇ, ਥੋੜ੍ਹਾ ਆਵੇ, ਬਹੁਤਾ ਆਵੇ, ਪਰ ਆਉਂਦਾ ਜ਼ਰੂਰ ਆ। ਇਸ ਕਰਕੇ ਜਦੋਂ ਅਸੀਂ ਅੱਜ ਸਮਾਜ ਦੇ ਵਿੱਚ ਵਿਚਰ ਰਹੇ ਹਾਂ ਤਾਂ ਜਿਹੜੇ ਸਾਡੇ ਜਦੋਂ ਰਾਜਨੀਤਿਕ ਨੇਤਾਵਾਂ ਦੇ ਜਿਹੜੇ ਨੈਤਿਕ ਮਾਪਦੰਡ ਨੇ ਉਹ ਗਿਰਾਵਟ ਵੱਲ ਨੂੰ ਜਾ ਰਹੇ ਆ, ਤਾਂ ਲਾਜ਼ਮੀ ਤੌਰ ਤੇ ਆਮ ਲੋਕਾਂ ਦੇ ਵਿੱਚ ਵੀ ਨੈਤਿਕਤਾ ਜਿਹੜੀ ਆ ਉਹ ਗਿਰਾਵਟ ਵੱਲ ਨੂੰ ਜਾਊਗੀ। ਪਿੰਡਾਂ ਦੇ ਸਿਆਣੇ ਬਜ਼ੁਰਗ ਅਕਸਰ ਹੀ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੇ ਜਿਹੀ ਤੁਹਾਡੀ ਸੰਗਤ ਹੋਊਗੀ ਉਹੇ ਜਿਹੇ ਤੁਹਾਡੇ ਕੰਮ ਹੋਣਗੇ। ਤੁਹਾਡੀ ਸੰਗਤ ਦਾ ਪ੍ਰਭਾਵ ਤੁਹਾਡੇ ਇਕੱਲੇ ਕੰਮਾਂ 'ਤੇ ਨਹੀਂ ਪੈਂਦਾ, ਤੁਹਾਡੇ ਕਿਰਦਾਰ ਦੇ ਉੱਤੇ ਵੀ ਪੈਂਦਾ, ਤੁਹਾਡੇ ਵਿਚਾਰਾਂ ਦੇ ਉੱਤੇ ਵੀ ਪੈਂਦਾ, ਤੁਹਾਡੇ ਵਰਤ ਵਿਹਾਰ ਦੇ ਉੱਤੇ ਵੀ ਪੈਂਦਾ, ਜਾਣੀ ਜੀਵਨ ਦੇ ਹਰ ਪੱਖ ਦੇ ਉੱਤੇ ਤੁਹਾਡੀ ਸੰਗਤ ਦਾ ਅਸਰ ਪੈਂਦਾ। ਸੋ ਇਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਪਿੰਡਾਂ ਦੇ ਜਿਹੜੇ ਅਜਿਹੇ ਲੋਕ ਹੁੰਦੇ ਸੀ ਜਿਹੜੇ 2 ਨੰਬਰ ਦਾ ਕਾਰੋਬਾਰ ਕਰਦੇ ਸੀ, ਉਹਨਾਂ ਦੇ ਨਾਲ ਪਿੰਡਾਂ ਦੇ ਆਮ ਲੋਕਾਂ ਦਾ ਵਰਤ ਵਿਹਾਰ ਘੱਟ ਵੀ ਹੁੰਦਾ ਸੀ ਤੇ ਆਮ ਲੋਕ ਝਿਜਕਦੇ ਸੀ ਇਸ ਗੱਲ ਤੋਂ ਕਿ ਕਿਤੇ ਸਾਡੇ ਬੱਚਿਆਂ ਦੇ ਉੱਤੇ ਇਹਨਾਂ ਦੀ ਸੰਗਤ ਦਾ ਪ੍ਰਭਾਵ ਨਾ ਪੈ ਜਾਵੇ, ਸਾਡੇ ਪਰਿਵਾਰ ਦੇ ਉੱਤੇ ਇਹਨਾਂ ਦੀ ਸੰਗਤ ਦਾ ਪ੍ਰਭਾਵ ਨਾ ਪੈ ਜਾਵੇ। ਇਸ ਕਰਕੇ ਉਹ ਵਰਤਦੇ ਨਹੀਂ ਸੀ ਹੁੰਦੇ। ਪਰ ਸਮੇਂ ਨੇ ਜਿਵੇਂ ਜਿਵੇਂ ਕਰਵਟ ਲਈ, ਜਿਵੇਂ ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਰਾਜਨੀਤੀ ਦੇ ਵਿੱਚ ਨੈਤਿਕ ਆਧਾਰ ਦੇ ਉੱਤੇ ਗਿਰਾਵਟ ਆਈ, ਉਸੇ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਵੀ ਨੈਤਿਕ ਆਧਾਰ ਦੇ ਉੱਤੇ ਗਿਰਾਵਟ ਆਉਣੀ ਸ਼ੁਰੂ ਹੋਈ, ਉਹਦਾ ਪਰਛਾਵਾਂ ਥੱਲੇ ਨੂੰ ਪਿਆ। ਅਸੀਂ ਪੈਸਾ ਮੁਖੀ ਹੋਏ। ਸਾਡੇ ਪੈਸਾ ਮੁਖੀ ਹੋਣ ਦੇ ਨਾਲ ਇਹ ਗੱਲ ਹੋਈ ਕਿ ਅਸੀਂ ਨੈਤਿਕ ਕਦਰਾਂ ਕੀਮਤਾਂ ਤੋਂ ਪਾਸੇ ਹਟ ਗਏ। ADR ਦੀ ਇੱਕ ਰਿਪੋਰਟ ਆਈ ਹੈ, ਉਹਦੇ 'ਚ ਬੜੀ ਵੱਡੀ ਪੱਧਰ ਦੇ ਉੱਤੇ ਦੱਸਿਆ ਗਿਆ ਵੀ ਕਿੰਨੇ ਮੰਤਰੀਆਂ ਸੰਤਰੀਆਂ ਦੇ ਉੱਤੇ ਜਿਹੜੇ ਹੈਗੇ ਆ ਉਹ ਕੇਸ ਚੱਲਦੇ ਆ। ਉਸ ਅਸਰ ਰਸੂਖ ਦੇ ਵਧਣ ਨਾਲ ਜਾਣੀ ਸਾਡੇ ਸਮਾਜ ਦੇ ਵਿੱਚ ਲੋਕਾਂ ਨੇ ਕਿਉਂਕਿ ਕੰਮ ਕਰਵਾਉਣੇ ਸੀ, ਅਸੀਂ ਮਤਲਬ ਪ੍ਰਸਤ ਹੁੰਦੇ ਗਏ ਤੇ ਉਹਨਾਂ ਨੈਤਿਕ ਕਦਰਾਂ ਕੀਮਤਾਂ ਨੂੰ ਭੁੱਲਦੇ ਗਏ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਸਮਾਜ ਵਾਸਤੇ ਸਮਾਜ ਦਾ ਇੱਕ ਲਾਜ਼ਮੀ ਤੌਰ ਤੇ ਹਿੱਸਾ ਹੁੰਦੀਆਂ ਸੀ, ਸਮਾਜ ਦਾ ਅੰਗ ਸੀ। ਤੇ ਉਹਨਾਂ ਨੈਤਿਕ ਕਦਰਾਂ ਕੀਮਤਾਂ ਦੇ ਘਟਣ ਦੇ ਨਾਲ ਸਮਾਜ ਦੇ ਵਿੱਚ ਬੜੇ ਵੱਡੇ ਵਿਗਾੜ ਪੈਦਾ ਹੋਏ। ਉਹ ਵਿਗਾੜ ਅੱਜ ਅਸੀਂ ਦੇਖ ਰਹੇ ਹਾਂ। ਜਦੋਂ ਅਸੀਂ ਉਹਨਾਂ ਵਿਗਾੜਾਂ ਵੱਲ ਵੇਖਦੇ ਹਾਂ ਤਾਂ ਸਾਨੂੰ ਲੱਗਦਾ ਵੀ ਯਾਰ ਸਾਡਾ ਸਮਾਜ, ਸਾਡਾ Punjab ਤਾਂ ਕਦੇ ਇਹੋ ਜਿਹਾ ਨਹੀਂ ਸੀ, ਸਾਡਾ ਸਮਾਜ ਤਾਂ ਕਦੇ ਇਹੋ ਜਿਹਾ ਨਹੀਂ ਸੀ। ਅਸੀਂ ਤਾਂ ਯਾਰ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ ਵਾਲੇ ਲੋਕ ਸੀ, ਅਸੀਂ ਤਾਂ ਵੰਡ ਕੇ ਛਕਣ ਵਾਲੇ ਲੋਕ ਸੀ, ਅਸੀਂ ਤਾਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਲੋਕ ਸੀ, ਅਸੀਂ ਤਾਂ ਸੱਤ ਬਗਾਨਿਆਂ ਨੂੰ ਵੀ ਆਪਣਾ ਆਪਣਾ ਸਮਝਣ ਵਾਲੇ ਲੋਕ ਸੀ। ਪਰ ਅੱਜ ਇਹ ਵਿਗਾੜ ਇੱਥੋਂ ਤੱਕ ਵੱਧ ਗਿਆ ਵੀ ਨਾ ਅਸੀਂ ਬਹੁਤਾ ਵੰਡ ਕੇ ਛਕਣ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਨਾ ਅਸੀਂ ਧੀਆਂ ਭੈਣਾਂ ਦੀ ਕਦਰ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਨਾ ਅਸੀਂ ਤਾਣਿਆਂ ਦਾ ਤਾਣ ਬਣਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਇਸ ਲਗਾਤਾਰ ਸਾਡੀਆਂ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਸੀ ਉਹਨਾਂ ਦੇ ਵਿੱਚ ਵਿਗਾੜ ਆਉਣ ਦਾ ਕਾਰਨ ਸਭ ਤੋਂ ਵੱਡਾ ਸਾਨੂੰ ਲੱਗਦਾ ਬਈ ਰਾਜਨੀਤੀ ਦੇ ਵਿੱਚ ਆਇਆ ਹੋਇਆ ਵਿਗਾੜ ਸੀ ਜਿਹੜਾ, ਉਹਦਾ ਪਰਛਾਵਾਂ ਜਦੋਂ ਸਮਾਜ ਦੇ ਉੱਤੇ ਪੈਂਦਾ ਤਾਂ ਲਾਜ਼ਮੀ ਤੌਰ 'ਤੇ ਉਹ ਵਿਗਾੜ ਜਿਹੜਾ ਥੱਲੇ ਤੱਕ ਆਉਂਦਾ। ਜਿਹੜੀ ਅਸੀਂ ਪਿੱਛੇ ਗੱਲ ਕੀਤੀ ਆ ਕਿ 1956 ਦੇ ਵਿੱਚ ਜਾਣੀ ਲਾਲ ਬਹਾਦਰ ਸ਼ਾਸਤਰੀ ਹੋਰਾਂ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਵੀ ਕਈ ਮੰਤਰੀਆਂ ਨੇ ਅਸਤੀਫਾ ਦਿੱਤਾ। ਉਦੋਂ ਜਿਹੜੀ ਰਾਜਨੀਤੀ ਸੀ ਉਹ ਰਾਜਨੀਤੀ ਇਕੱਲੀ ਪੈਸੇ ਦੀ ਖੇਡ ਨਹੀਂ ਸੀ, ਨਾ ਉਹਦੇ 'ਚ ਪੈਸਾ ਲਾਇਆ ਜਾਂਦਾ ਸੀ ਅਤੇ ਨਾ ਉਹਦੇ 'ਚੋਂ ਪੈਸਾ ਕਮਾਇਆ ਜਾਂਦਾ ਸੀ। ਉਸ ਵੇਲੇ ਰਾਜਨੀਤੀ ਇੱਕ ਸੇਵਾ ਭਾਵਨਾ ਨਾਲ ਅਤੇ ਇੱਕ ਜ਼ਿੰਮੇਵਾਰੀ ਸਮਝਣ ਦੇ ਨਾਲ ਕੀਤੀ ਜਾਂਦੀ ਸੀ। ਜਿਹੜੇ ਲੋਕ ਜ਼ਿੰਮੇਵਾਰੀ ਨਿਭਾ ਸਕਣ ਦੀ ਸਮਰੱਥਾ ਰੱਖਦੇ ਸੀ, ਜਿਹੜੇ ਲੋਕ ਗਿਆਨਵਾਨ ਸੀ, ਜਿਹੜੇ ਲੋਕ ਸੇਵਾ ਭਾਵਨਾ ਨਾਲ ਕੰਮ ਕਰਦੇ ਸੀ, ਜਿਹੜੇ ਲੋਕਾਂ ਦੀ ਸਿਰਫ ਤੇ ਸਿਰਫ ਭਲਾਈ ਦੇ ਲਈ ਲੀਡਰ ਬਣਨਾ ਲੋਚਦੇ ਸੀ, ਉਹਨਾਂ ਸਮਿਆਂ ਦੇ ਵਿੱਚ ਸਿਰਫ ਉਹੀ ਜਿਹੜੇ ਲੀਡਰ ਸੀ ਉਹ ਬਣਦੇ ਹੁੰਦੇ ਸੀ। ਪਰ ਅੱਜ ਜਦੋਂ ਅਸੀਂ ਰਾਜਨੀਤੀ ਦੀ ਗੱਲ ਕਰਦੇ ਹਾਂ, ਅੱਜ ਤਾਂ ਰਾਜਨੀਤੀ ਇਸ ਕਦਰ ਤੱਕ ਪਹੁੰਚੀ ਹੋਈ ਆ ਕਿ ਅਸੀਂ ਪੈਸਾ ਲਾਓ ਅਤੇ ਪੈਸਾ ਕਮਾਓ। ਅੱਜ ਰਾਜਨੀਤੀ ਜਿਹੜੀ ਆ ਉਹ ਇੱਕ ਕਿੱਤੇ ਦੇ ਤੌਰ 'ਤੇ ਉੱਭਰ ਰਹੀ ਆ। ਅੱਜ ਰਾਜਨੀਤੀ ਪਾਵਰ ਦੇ ਤੌਰ 'ਤੇ ਉੱਭਰ ਰਹੀ ਆ। ਅੱਜ ਦੀ ਰਾਜਨੀਤੀ ਜਿਹੜੀ ਆ, ਜਦੋਂ ਬੰਦੇ ਕੋਲੇ ਸਾਧਨ ਸੰਪੰਨ ਹੋ ਜਾਂਦਾ, ਜਦੋਂ ਪੈਸਾ ਜਿਹੜਾ ਉਹ ਆਪਦੀ ਜ਼ਿੰਦਗੀ ਦੇ ਵਿੱਚ ਚੰਗਾ ਚੋਖਾ ਕਮਾ ਲੈਂਦਾ, ਉਸ ਤੋਂ ਬਾਅਦ ਉਹਨੂੰ ਲੱਗਦਾ ਵੀ ਹੁਣ ਮੇਰੇ ਕੋਲੇ ਤਾਕਤ ਵੀ ਹੋਣੀ ਚਾਹੀਦੀ ਆ, ਪਾਵਰ ਵੀ ਹੋਣੀ ਚਾਹੀਦੀ ਆ, ਜਿਹਦੇ ਨਾਲ ਮੈਂ ਲੋਕਾਂ ਦੇ ਉੱਤੇ ਹੁਕਮ ਚਲਾ ਸਕਾਂ, ਜਿਹਦੇ ਨਾਲ ਮੈਂ ਲੋਕਾਂ ਨੂੰ ਦੱਸ ਸਕਾਂ ਕਿ ਮੈਂ ਫਲਾਣਾ ਸਿਉਂ ਹਾਂ। ਅੱਜ ਰਾਜਨੀਤੀ ਉਸ ਕਿਸਮ ਦੀ ਹੋ ਚੁੱਕੀ ਆ। ਇਹ ਰਾਜਨੀਤੀ ਦੀ ਕਦੇ ਪੰਜਾਬ ਨੂੰ ਲੋੜ ਨਹੀਂ ਰਹੀ ਸੀ, ਨਾ ਅੱਜ ਪੰਜਾਬ ਨੂੰ ਲੋੜ ਆ। ਪੰਜਾਬ ਨੂੰ ਤਾਂ ਉਹੀ ਪੁਰਾਣੀ ਰਾਜਨੀਤੀ ਦੀ ਲੋੜ ਆ ਜਿਹੜੀ ਸੇਵਾ ਭਾਵਨਾ ਨਾਲ ਕੀਤੀ ਜਾਂਦੀ ਸੀ, ਜਿਹੜੀ ਲੋਕਾਂ ਦੇ ਦੁੱਖ ਦਰਦ ਚੁਗ ਸਕਦੀ ਸੀ, ਜਿਹੜੀ ਜ਼ਿੰਮੇਵਾਰੀ ਦੀ ਭਾਵਨਾ ਸਮਝਦਿਆਂ ਹੋਇਆਂ ਜ਼ਿੰਮੇਵਾਰੀ ਚੱਕਣ ਦਾ ਅਹਿਦ ਲਿਆ ਜਾਂਦਾ ਸੀ। ਉਸ ਕਿਸਮ ਦੀ ਰਾਜਨੀਤੀ ਦੀ ਅੱਜ ਫੇਰ ਪੰਜਾਬ ਨੂੰ ਲੋੜ ਆ। ਸੋ ਇਸ ਕਰਕੇ ਜਿਹੜੇ ਰਾਜਨੀਤੀ ਦੇ ਵਿੱਚ ਆਏ ਹੋਏ ਵਿਗਾੜ ਨੇ, ਇਹਨਾਂ ਨੂੰ ਸਾਨੂੰ ਸਮਝਣਾ ਪਊਗਾ। ਜਦੋਂ ਤੱਕ ਅਸੀਂ ਇਹਨਾਂ ਨੂੰ ਸਮਝਦੇ ਨਹੀਂ ਹਾਂਗੇ, ਕਿਉਂਕਿ ਅੱਜ ਸਾਡੇ ਜੀਵਨ ਦੇ ਹਰ ਪੱਖ ਨੂੰ ਰਾਜਨੀਤੀ ਜਿਹੜੀ ਆ ਉਹ ਪ੍ਰਭਾਵਿਤ ਕਰ ਰਹੀ ਆ, ਅਤੇ ਸਾਨੂੰ ਉਸ ਰਾਜਨੀਤੀ ਨੂੰ ਸਮਝਣਾ ਪਊਗਾ ਜਿਹੜੀ ਰਾਜਨੀਤੀ ਲੋਕਾਂ ਦੇ ਹਿੱਤ ਦੀ ਆ, ਜਿਹੜੀ ਰਾਜਨੀਤੀ ਲੋਕਾਂ ਨੂੰ ਕੋਈ ਰਾਹ ਦਸੇਰਾ ਬਣ ਕੇ ਤੁਰ ਸਕਦੀ ਆ, ਜਿਹੜੀ ਰਾਜਨੀਤੀ ਲੋਕਾਂ ਦੇ ਲਈ ਕੰਮ ਕਰ ਸਕਦੀ ਆ, ਜਿਹੜੀ ਰਾਜਨੀਤੀ ਜ਼ਿੰਮੇਵਾਰੀ ਦੀ ਭਾਵਨਾ ਰੱਖਦੀ ਆ, ਤਾਕਤ ਦੀ ਨਹੀਂ, ਸਗੋਂ ਤਾਕਤ ਦਾ ਦਿਖਾਵਾ ਨਹੀਂ ਕਰਦੀ, ਸਗੋਂ ਲੋਕਾਂ ਦੀ ਭਲਾਈ ਦੇ ਕੰਮ ਕਰਨਾ ਲੋਚਦੀ ਆ। ਉਸ ਰਾਜਨੀਤੀ ਦੀ ਅੱਜ ਸਾਨੂੰ ਲੋੜ ਆ ਅਤੇ ਉਸੇ ਰਾਜਨੀਤੀ ਦੇ ਵਿੱਚ ਆਏ ਹੋਏ ਵਿਗਾੜ ਪੂਰੇ ਸਮਾਜ ਦੇ ਵਿੱਚ ਉਹ ਵਿਗਾੜ ਬਣ ਕੇ ਫੈਲ ਰਹੇ ਆ। ਸੋ ਆਓ ਇਹਨਾਂ ਵਿਗਾੜਾਂ ਤੋਂ ਬਚੀਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।